ਸੁਨਾਮ ਦੇ ਨੇੜਲੇ ਪਿੰਡ ਬਿਸ਼ਨਪੁਰਾ ਵਿਖੇ ਸੜਕ ਤੇ ਕੰਮ ਕਰ ਰਹੇ ਨਰੇਗਾ ਮਜ਼ਦੂਰਾਂ ਤੇ ਟੈਂਕਰ ਚੜ੍ਹਨ ਕਾਰਨ ਚਾਰ ਵਿਅਕਤੀ ਦੀ ਮੌਤ ਹੋ ਚੁੱਕੀ ਸੀ, ਜਿਸ ਦੇ ਸਬੰਧ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਤੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਸੜਕ ਦੇ ਉੱਤੇ ਜਾਮ ਲਗਾ ਦਿੱਤਾ ਤੇ ਧਰਨਾ ਲਗਾ ਦਿੱਤਾ। ਇਸ ਮੌਕੇ ਪਿੰਡ ਵਾਸੀਆਂ ਤੇ ਪ੍ਰਸ਼ਾਸਨ ਦਾ ਕੀ ਕਹਿਣਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਅੱਜ ਉਹਨਾਂ ਦੀ ਔਲਾਦ ਸੜਕਾਂ ਦੇ ਮਤਲਬ ਇਨਸਾਫ ਲੈਣ ਵਾਸਤੇ ਵਿਲਕਦੀ ਹੋਵੇ, ਸਾਡੀ ਜਿਹੜੀ ਤਾਕਤ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਅੱਜ ਧਰਨਾ ਲਾਇਆ ਜੀ, ਕੀ ਕਹੋਗੇ?
ਐਕਚੁਅਲੀ ਸਰਕਾਰ ਜਾਂ ਪ੍ਰਸ਼ਾਸਨ ਲੋਕਾਂ ਨੂੰ ਹਰਾਸ ਕਰ ਰਿਹਾ ਹੈ। ਮਜ਼ਦੂਰਾਂ ਦੀ ਜਾਇਜ਼ ਮੰਗ ਹੈ ਵੀ ਉਹਨਾਂ ਨੂੰ ਜਿਹੜਾ ਜਾਇਜ਼ ਮੁਆਵਜ਼ਾ ਦਿੱਤਾ ਜਾਵੇ ਜਾਂ ਜੋ ਇਨਸੈਂਟਿਵ ਸਰਕਾਰ ਨੂੰ ਇਸ ਗੱਲਬਾਤ 'ਚ ਦੇਣੇ ਚਾਹੀਦੇ ਨੇ, ਉਹ ਦੇਣ। ਮੈਨੂੰ ਲੱਗਦਾ ਪ੍ਰਸ਼ਾਸਨ ਦਾ ਕੋਈ ਬੰਦਾ ਆ ਕੇ ਹਲੇ ਕੋਈ ਗੱਲਬਾਤ ਕਰ ਨਹੀਂ ਰਿਹਾ ਉਸ ਤਰੀਕੇ ਨਾਲ।
ਜਿਹੜੇ ਰਾਹਗੀਰ ਲੰਘ ਰਹੇ ਨੇ, ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਲੰਘਣ 'ਚ, ਉਹਨਾਂ ਤੇ ਕੋਈ
ਦੇਖੋ, ਇੱਥੋਂ ਥੋੜੀ ਮੋਟੀ ਤਾਂ ਰਸਤੇ ਦੀ ਜਾਣੀ ਕਿ ਪ੍ਰੋਵੀਜ਼ਨ ਹੈਗੀ ਹੈ, ਘੁੰਮ ਕੇ ਲੋਕ ਲੰਘ ਰਹੇ ਹੈ, ਪਰ ਸੜਕਾਂ ਤੇ ਆਏ ਬਿਨਾ, ਸੰਘਰਸ਼ ਕਰੇ ਬਿਨਾ ਲੋਕਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ। ਹੁਣ ਇੰਨੀ ਗਰਮੀ 'ਚ ਇੰਨੀ ਜਨਤਾ ਐਡੀ ਦੂਰੋਂ ਦੂਰੋਂ ਆ ਕੇ ਤੱਤੀ ਸੜਕ ਤੇ ਬੈਠੀ ਹੈ ਟੈਂਟ ਲਾਈ, ਆਪਦੇ ਬੱਚੇ ਨਾਲ ਨੇ, ਬੁੜੀਆਂ ਨੇ, ਬਜ਼ੁਰਗ ਨੇ। ਸਰਕਾਰ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਲੋਕ ਹਰਾਸ ਹੋ ਰਹੇ ਨੇ। ਜਨਤਾ ਤਾਂ ਆਮ ਹੀ ਹਰਾਸ ਹੋ ਰਹੀ ਹੈ, ਚਾਹੇ ਉਹ ਪੈਸੇਂਜਰ ਨੇ, ਚਾਹੇ ਉਰੇ ਬੈਠੇ ਲੋਕ ਨੇ ਜੀ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਜਥੇਬੰਦੀਆਂ ਦੀ ਇਹੀ ਹੈ ਵੀ ਜੋ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਵੇਂ ਇੱਕ ਲੇਡੀਜ਼ ਹੈ ਜਿਹੜੀ ਉਹ ਮਰੀ ਹੈ, ਉਹਦੇ ਘਰ ਵਾਲਾ ਅੱਖਾਂ ਤੋਂ ਬਾਝਾ ਬੈਠਾ ਵਿਚਾਰਾ, ਉਹੀ ਕਰਕੇ ਉਹਨੂੰ ਕਮਾ ਕੇ ਖਵਾਉਂਦੀ ਸੀ, ਉਹਨੂੰ ਇਨਸੈਂਟਿਵ ਮਿਲਣਾ ਚਾਹੀਦਾ ਹੈ। ਕਿਹੜਾ ਬੰਦਾ ਮਰਿਆ, ਉਹਦੇ ਘਰ ਵਾਲੀ ਵਿਚਾਰੀ ਇਕੱਲੀ ਹੈਗੀ, ਉਹਦੇ ਵਾਸਤੇ।
ਪੁਲਿਸ ਨੇ ਕਾਰਵਾਈ ਸ਼ੁਰੂ ਕਰਤੀ, ਇਸ ਬਾਰੇ ਕੀ ਕਹਿਣਾ?
ਪੁਲਿਸ ਦੀ ਕਾਰਵਾਈ ਦਾ ਤਾਂ ਮੈਨੂੰ ਹਲੇ ਕੋਈ ਬਾਹਲਾ ਪਤਾ ਨਹੀਂ ਵੀ ਉਹਨਾਂ ਨੇ ਕਾਰਵਾਈ ਕੀਤੀ ਕੀ ਹੈ। ਹਲੇ ਤਾਂ ਡੈੱਡ ਬੋਡੀਆਂ ਚੁਕਾ ਕੇ ਉੱਥੇ ਮੋਰਚਰੀ 'ਚ ਭੇਜਤੀਆਂ। ਆ ਕੇ ਕਿਸੇ ਜ਼ਿੰਮੇਵਾਰ ਬੰਦੇ ਨੇ ਇਹਨਾਂ ਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ, ਕੋਈ ਗੱਲਬਾਤ ਨਹੀਂ ਕੀਤੀ। ਜੇ ਕੋਈ ਗੱਲਬਾਤ ਕੀਤੀ ਹੁੰਦੀ ਤਾਂ ਜਥੇਬੰਦੀਆਂ ਇੰਨਾ ਸੰਘਰਸ਼ ਨਹੀਂ ਕਰਦੀਆਂ ਸੀ।
ਜੀ।
ਪ੍ਰਤੀਕ ਜੀ, ਮੈਂ ਪੁੱਛਣਾ ਚਾਹੁੰਦਾ, ਰਾਤ ਤੋਂ ਧਰਨਾ ਲੱਗਿਆ ਹੋਇਆ ਹੈਗਾ, ਕਾਫੀ ਦੁਖਦ ਹਾਦਸਾ ਹੋਇਆ ਹੈਗਾ ਤੇ ਪੁਲਿਸ ਦੀ, ਪ੍ਰਸ਼ਾਸਨ ਦੀ, ਸਰਕਾਰ ਦੀ ਕੀ ਕਾਰਵਾਈ ਚੱਲ ਰਹੀ ਹੈ, ਤੁਸੀਂ ਲੋਕ ਕੀ ਕਰ ਰਹੇ ਹੋ?
ਦੇਖੋ ਜੀ, ਇਹਦੇ ਰਿਗਾਰਡਿੰਗ ਜਦੋਂ ਇਨਫੋਰਮੇਸ਼ਨ ਆਈ ਸੀ, ਅਸੀਂ ਮੌਕੇ ਤੇ ਪਹੁੰਚ ਗਏ ਸੀ। ਚਲੋ, ਉਸ ਤੋਂ ਬਾਅਦ ਜਿਵੇਂ ਚੱਲਿਆ, ਉਹ 'ਚ ਇਹਨਾਂ ਨੇ ਬਿਆਨ ਵਗੈਰਾ ਜਿਵੇਂ ਲਿਖਾਏ ਨੇ, ਉਹਦੇ ਬੇਸ ਤੇ FIR lodge ਹੋ ਗਈ ਹੈ ਜੀ। ਤੇ ਜਿਹੜਾ ਅਕਿਊਜ਼ਡ ਆ, ਉਹਦੀ ਅਰੈਸਟ ਪੈ ਚੁੱਕੀ ਹੈ। ਉਹਦੇ ਬਾਰੇ ਇਹਨਾਂ ਨੂੰ ਇੰਟੀਮੇਟ ਕਰ ਦਿੱਤਾ ਗਿਆ ਹੈ, ਉਹ ਸਾਰੇ ਟੱਚ ਵਿੱਚ ਨੇ। ਬਾਕੀ ਪਰਿਵਾਰ ਵਿੱਚ ਰੋਸ ਹੁੰਦਾ ਜੀ, ਕਿਉਂਕਿ ਚਾਰ ਜਣੇ ਦੀ ਡੈਥ ਹੋਈ ਹੈ, ਤਾਂ ਇਹ ਉਸ ਤਰੀਕੇ ਨਾਲ ਇਹਨਾਂ ਨੇ ਰੋਡ ਤੇ ਜਿਹੜਾ ਜਾਮ ਕੀਤਾ ਹੋਇਆ, ਇਹਨਾਂ ਨਾਲ ਗੱਲਬਾਤ ਹੋਈ ਹੈ, because ਇੱਥੇ ਡਰੇਨ ਪੁਲ ਦਾ ਪਹਿਲਾਂ ਹੀ ਕੰਮ ਚੱਲ ਰਿਹਾ ਹੈ ਤੇ ਪਬਲਿਕ ਬੜੀ ਹਰਾਸ ਹੋ ਰਹੀ ਹੈ ਜਿਸ ਚੀਜ਼ ਨਾਲ। ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਰਿਗਾਰਡਿੰਗ ਸਾਡੇ ਵੱਲੋਂ ਫੁੱਲ ਜੋ ਵੀ ਇਹਨਾਂ ਦੀ ਕੰਪਨਸੇਸ਼ਨ ਹੈ ਜਾਂ ਇਹਨਾਂ ਦੀ ਜੋ ਕਾਰਵਾਈ ਬਣਦੀ ਹੈ, ਉਹ ਚੀਜ਼ ਚੱਲ ਰਹੀ ਹੈ। ਸਾਡੇ ਸੀਨੀਅਰ ਆਫੀਸਰਸ ਵੀ ਇਹਨੂੰ ਬੜਾ ਗੰਭੀਰਤਾ ਨਾਲ ਲੈ ਰਹੇ ਨੇ, ਬਟ ਇਹਨਾਂ ਨੂੰ ਵੀ ਸਾਡੀ ਇਹੀ ਗੱਲ ਚੱਲ ਰਹੀ ਹੈ, because public ਇਹਦੇ ਨਾਲ ਬੜੀ ਹੈਰਾਨ ਹੋ ਰਹੀ ਹੈ। ਇਸ ਤਰੀਕੇ ਨਾਲ ਇਹਨੂੰ ਨਾ ਕੀਤਾ ਜਾਵੇ। ਬਾਕੀ ਇਹਨਾਂ ਨਾਲ ਗੱਲ ਚੱਲ ਰਹੀ ਹੈ ਜੀ, ਦੇਖਦੇ ਹਾਂ ਪੋਜ਼ਿਟਿਵ ਆਊਟਕਮ ਆਊਗਾ ਜੀ।